ਪਿਛਲੇ ਕੁਝ ਮਹੀਨੇ ਪਹਿਲਾਂ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ ਵਿਖੇ ਗੁਰਜੀਤ ਸਿੰਘ ਨਾਮ ਦੇ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਹੋ ਜਾਣ ਤੇ ਪਰਿਵਾਰ ਨੂੰ ਕੋਈ ਵੀ ਇਨਸਾਫ ਨਾ ਮਿਲਣ ਤੇ ਪਰਿਵਾਰ ਵੱਲੋਂ ਰੋਸ ਪ੍ਰਗਟ ਕਰਦਿਆਂ ਅੱਜ ਭਿੱਖੀਵਿੰਡ ਮੇਨ ਚੌਂਕ ਵਿਖੇ ਜਥੇਬੰਦੀਆਂ ਨੂੰ ਨਾਲ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ।
ਤਿੰਨ ਬੰਦੇ ਕਰਕੇ ਇਹਨਾਂ ਅਟੈਕ ਨਹੀਂ ਕੀਤਾ। ਜਿੱਦਣ ਇਹ ਇਕੱਲਾ ਗਿਆ, ਉਸ ਦਿਨ ਤੂੜੀ ਲਾਹੁਣ ਡਏ, ਇਹਨੇ ਜਾ ਕੇ ਦਵਾਈ ਲਈ ਆ ਸਟੋਰ ਤੋਂ। ਇਹਨਾਂ ਜਾ ਕੇ ਘੇਰ ਕੇ ਤਿੰਨਾਂ ਬੰਦਿਆਂ ਨੇ ਅੰਦਰ ਵਾੜਿਆ, ਦੋ ਬੰਦੇ ਦੇ ਭੇਤੀ ਇਹਨਾਂ ਮਗਰ ਲਾਏ ਵੀ ਉਦਾਂ ਨੇ ਸਾਨੂੰ ਲਾਗੇ ਨਹੀਂ ਹੋਣ ਦੇਣਾ। ਮੇਰਾ ਬੇਟਾ ਕੋਈ ਦੁੱਖ ਸੀ, ਮੈਨੂੰ ਆਣ ਕੇ ਜਵਾਬ ਦਿੰਦਾ ਵੀ ਮੈਂ ਤੇਰੇ ਪੁੱਤ ਨੂੰ ਲਾਮਾ
5-6 ਸਾਲ ਤੋਂ 20-25 ਇਹਨਾਂ ਦੇ ਰਾਜੀਨਾਮੇ ਵੀ ਹੋਏ ਆ, ਪਰ ਰਾਜੀਨਾਮੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਨਾ ਮੇਰੇ ਵੀਰ ਨੂੰ ਪਹਿਲਾਂ ਘੇਰਿਆ 4-5 ਦਿਨ, ਕਹਿੰਦੇ ਵੀ ਤੈਨੂੰ ਅਸੀਂ ਮਾਰ ਦੇਣਾ ਵਾ, ਸਾਨੂੰ ਭਾਵੇਂ 2 ਕਿੱਲੇ ਤੇਰੇ ਤੇ ਵੇਚ ਕੇ ਲਾਉਣੇ।
ਇਹ ਕਿੰਨਾਂ ਨੇ ਘੇਰਿਆ, ਕੀ ਨਾਂ ਕੀ ਉਹਨਾਂ ਦਾ?
ਇਹ ਮਾੜੀ ਦੇ ਆ, ਇੱਕ ਦਾ ਨਾਂ ਜਰਮਨਜੀਤ ਸਿੰਘ, ਇੱਕ ਦਾ ਨਾਂ ਆਜੂ ਆ।
ਅੱਛਾ ਜੀ।
ਤੇ ਇਹਨਾਂ ਨੇ ਘੇਰਿਆ ਵਾ। ਉਸ ਦਿਨ ਉਹਨੇ ਆਣ ਕੇ ਮੁੜ ਕੇ ਕਿ ਮਤਲਬ ਸਾਨੂੰ ਨਹੀਂ ਇਹ ਗੱਲ ਬਾਰੇ ਤਾਂ ਸਾਡੇ ਯਾਰਾਂ ਦੋਸਤਾਂ ਨੂੰ ਕਿਹਾ ਵਾ, ਘਰੇ ਵੀ ਕਿਹਾ ਵੀ ਮੈਨੂੰ ਇਦਾਂ ਉਹਨਾਂ ਨੇ ਕਿਹਾ ਵਾ, ਤੇ ਅਸੀਂ ਇਸ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਵੀ ਕੋਈ ਨਹੀਂ, ਮੋਹਤਬਾਰਾਂ ਅੱਗੇ ਰਾਜੀਨਾਮਾ ਕਰ ਦਿੰਦੇ ਸੀ, ਹੁਣ ਵੀ ਹੋ ਜਾਊਗਾ। ਫਿਰ ਉਸ ਤੋਂ ਇਲਾਵਾ ਇਹਨਾਂ 2-4 ਦਿਨ ਹੀ ਪੈਣ ਦਿੱਤੇ, ਇਹਨਾਂ ਘੇਰ ਕੇ ਇਕੱਲੇ ਨੂੰ ਬੜੀ ਬੇਰਹਿਮੀ ਦੇ ਨਾਲ ਮੇਰੇ ਵੀਰ ਦਾ ਕਤਲ ਕੀਤਾ। ਸਾਨੂੰ ਇਨਸਾਫ ਚਾਹੀਦਾ ਹੈ।
ਇਸ ਮੌਕੇ ਸੁਖਚੈਨ ਸਿੰਘ ਬੈਂਕਾ, ਆਸ ਪੰਜਾਬ ਪਾਰਟੀ ਦੇ ਸੀਨੀਅਰ ਆਗੂ ਅਤੇ ਭਾਈ ਸ਼ਮਸ਼ੇਰ ਸਿੰਘ ਜਥੇਦਾਰ ਵੱਲੋਂ ਡੀਐਸਪੀ ਭਿੱਖੀਵਿੰਡ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਡੀਐਸਪੀ ਭਿੱਖੀਵਿੰਡ ਵੱਲੋਂ ਵਿਸ਼ਵਾਸ ਦਿਵਾਇਆ ਹੈ ਕਿ ਮੰਗਲਵਾਰ ਤੱਕ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ ਤਾਂ ਰਿਪੋਰਟ ਆਉਣ ਤੇ ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਤੇ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਧੱਕਿਆ ਜਾਏਗਾ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪੱਤਰਕਾਰ ਵਿੱਕੀ ਮਹਿਤਾ ਅਤੇ ਸੰਦੀਪ ਉੱਪਲ ਦੀ ਰਿਪੋਰਟ, ਭਿੱਖੀਵਿੰਡ।
ਧੱਕੀ ਨੱਪ ਦਿਆਂਗੇ। ਭਗਵੰਤ ਮਾਨ ਮੁਰਦਾਬਾਦ। ਧੱਕੀ ਨੱਪ ਦਿਆਂਗੇ। ਕੀ ਫਤਿਹ। ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਭਿੱਖੀਵਿੰਡ ਵੀਰ ਸਾਡਾ ਸਰਦਾਰ ਗੁਰਜੀਤ ਸਿੰਘ, ਇਹ ਸਾਰੀ ਸਮੂਹ ਸੰਗਤ ਨੂੰ ਪਤਾ ਹੈ ਕਿ ਵੀ ਉਹ ਸਿੰਘ ਚੜ੍ਹਦੀ ਕਲਾ ਵਾਲਾ ਸੀ, ਪਰ ਉਹਨੂੰ ਬੜੇ ਬੇਅਦਬੀ ਦੇ ਨਾਲ ਉਹਨੂੰ ਮਾਰਿਆ ਗਿਆ। ਅੱਜ ਸਾਨੂੰ ਇੱਥੇ ਧਰਨਾ ਲਾਉਣਾ ਪਿਆ ਭਿੱਖੀਵਿੰਡ, ਭਿੱਖੀਵਿੰਡ ਸਾਨੂੰ ਧਰਨਾ ਲਾਉਣਾ ਪਿਆ। ਅੱਜ ਡੀਐਸਪੀ ਭਿੱਖੀਵਿੰਡ ਸਾਹਿਬ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਸੋਮਵਾਰ ਅਸੀਂ ਉਹਨਾਂ ਨੂੰ ਫੜਾਂਗੇ।
ਜੇਕਰ ਸੋਮਵਾਰ ਦਾ ਟਾਈਮ ਲੰਘਦਾ, ਪਰ ਅਸੀਂ ਉਹਨੂੰ ਮੰਗਲਵਾਰ ਦਾ ਟਾਈਮ ਦਿੱਤਾ। ਮੰਗਲਵਾਰ ਜੇ ਉਹ ਨਹੀਂ ਕਾਰਵਾਈ ਕਰਦਾ ਪਾਸ਼ੋ, ਅਸੀਂ ਰੋਡ ਜਾਮ ਕਰ ਦਾਂਗੇ। ਉੱਥੇ ਸਾਡੇ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜ ਸਵਾਰ, ਉੱਥੇ ਫਿਰ ਘੋੜੇ ਬੰਨ ਦਾਂਗੇ, ਫਿਰ ਕੋਈ ਮਾਈ ਦਾ ਲਾਲ ਅੱਗੇ ਨਹੀਂ ਲੰਘ ਸਕਦਾ। ਇਹ ਸਾਰੀ ਸੰਗਤ ਨੂੰ ਭਾਈ ਸ਼ਮਸ਼ੇਰ ਸਿੰਘ ਜਥੇਦਾਰ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਭਾਈ ਜੀ, ਉੱਥੇ ਇਹੋ ਜਿਹਾ ਧਰਨਾ ਲੱਗੂਗਾ ਵੀ ਦੁਨੀਆ ਖਲੋ ਖਲੋ ਵੇਖੂਗੀ ਵੀ ਧਰਨਾ ਲੱਗਾ ਉੱਥੇ। ਭਾਈ ਜੀ, ਇਸ ਵੀਰ ਦਾ ਅਸੀਂ ਸਾਥ ਦੇਣਾ, ਇਸ ਵੀਰ ਨੂੰ ਅਸੀਂ ਇਨਸਾਫ ਦੇਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ, ਇਹ ਸਾਰੀ ਸੰਗਤ ਦਾਸ ਦਾ ਸਾਥ ਦਿੰਦੀ ਆ, ਪਰ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਦੇ ਦਿੰਦਾ, ਅੱਜ ਦੇ ਦਿੰਦਾ ਜਾਂ ਸੋਮਵਾਰ ਦੇ ਦਿੰਦਾ, ਜਦੋਂ ਵੀ ਲਿਖਤੀ ਰਿਪੋਰਟ ਆ ਜਾਂਦੀ, ਜਿਸ ਵੀ ਰਿਪੋਰਟ ਆਏਗੀ ਉਸੇ ਆਧਾਰ ਤੇ ਤੁਰੰਤ ਕਾਰਵਾਈ ਹੋਏਗੀ ਇਮੀਡੀਏਟ। ਬਾਰ ਬਾਰ ਮੈਂ ਕਹਿੰਦਾ, ਉਹ 'ਚ ਕੋਈ ਰੁਕਣ ਵਾਲੀ ਗੱਲ ਨਹੀਂ ਰਹੀ। ਸਿਰਫ ਰਿਪੋਰਟ ਵੇਟਡ ਹੈ, ਜਦੋਂ ਰਿਪੋਰਟ ਆ ਗਈ ਨਾਲ ਹੀ।